ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਬਾਈ ਬੈਠੇ ਆਪਾਂ ਤੁੰਗ ਵਾਲੀ ਬੱਕਰਾ ਮੰਡੀ ਤੇ, ਤੇ ਆਪਣੇ ਨਾਲ ਵੀਡੀਓ ਦੇ ਵਿੱਚ ਹੋਊਗਾ ਬਾਈ ਕੁਲਦੀਪ ਸਿੰਘ ਟਵਾਣਾ। ਤੁਸੀਂ ਸਾਰੇ ਹੀ ਜਾਣਦੇ ਹੋ ਜਿਹੜੇ ਭਰਾ ਫੇਸਬੁੱਕ, YouTube ਚਲਾਉਂਦੇ ਆ, ਤੇ ਬਾਈ ਦਾ ਚੈਨਲ ਹੈਗਾ ਟਿਵਾਣਾ ਫਾਰਮ ਦੇ ਨਾਂ ਤੇ। ਤੇ ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹੈਗਾ, ਬਾਈ ਤੋਂ ਜਾਣਕਾਰੀ ਲੈਣੀ ਆ। ਇਹ ਦੇਸੀ ਮੁਰਗੀ ਪਾਲਣ ਬਾਰੇ ਜਿਹੜੀ ਟ੍ਰੇਨਿੰਗ ਦਿੰਦੇ ਹੈਗੇ ਆ, ਨੌਜਵਾਨਾਂ ਨੂੰ ਟ੍ਰੇਨਿੰਗ ਦੇ ਕੇ ਤੇ ਉਹਨਾਂ ਦਾ ਕੰਮ ਸ਼ੁਰੂ ਕਰਵਾਉਂਦੇ ਨੇ। ਬੱਚੇ ਵੀ ਇਹਨਾਂ ਕੋਲ ਹੁੰਦੇ ਨੇ ਸਾਰੀਆਂ ਦੇਸੀ ਬਰੀਡ ਦੇ। ਪਹਿਲਾਂ ਵੀ ਆਪਣੇ ਚੈਨਲ ਤੇ ਵੀਡੀਓ ਆਈ ਹੈ ਤੇ ਅੱਜ ਫੇਰ ਬਾਈ ਤੋਂ ਜਾਣਕਾਰੀ ਲੈਣੇ ਆ। ਬਾਈ ਸਵਾਗਤ ਆ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਯੰਗ ਫਾਰਮਰ ਚੈਨਲ ਦੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਚੈਨਲ ਤੇ, ਤੇ ਯੰਗ ਫਾਰਮਰ ਟੀਮ ਦਾ ਵੀ ਧੰਨਵਾਦ ਹੈ ਜੋ ਵੀਰ ਆਪਣੇ ਲਈ ਸਮਾਂ ਕੱਢਿਆ ਇਹਨਾਂ ਨੇ ਵੀਡੀਓ ਬਣਾਉਣ ਲਈ।
ਹਾਂਜੀ ਬਾਈ, ਪਹਿਲਾਂ ਤਾਂ ਦੱਸਿਓ ਜੀ, ਜਿਹੜਾ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਹੈਗਾ ਦੇਸੀ ਮੁਰਗੀਆਂ ਦਾ ਕੰਮ ਕਰਦਿਆਂ ਨੂੰ, ਕਿਹੜੀ ਬਰੀਡ ਤੇ ਕੰਮ ਕਰ ਰਹੇ ਹੋ ਤੁਸੀਂ?
ਜੇ ਸਮਾਂ ਤਾਂ ਵੀਰੇ, ਜੇ ਤਾਂ ਦੇਸੀ ਤੇ ਗੱਲ ਕਰੀਏ ਤਾਂ ਮੈਨੂੰ ਸੱਤ ਅੱਠ ਮਹੀਨੇ ਹੋਏ ਆ।
ਹੂੰ ਠੀਕ ਹੈ ਜੀ।
ਪਹਿਲਾਂ ਆਪਾਂ ਵਿੱਚ ਦੀ ਬਲੈਲਰ ਦਾ ਵੀ ਲੋਟ ਪਾਇਆ ਸੀਗਾ, ਤੇ ਇਸ ਤੋਂ ਬਾਅਦ ਜਦੋਂ ਮੈਨੂੰ ਪਤਾ ਲੱਗਿਆ ਵੀ ਬਲੈਲਰ ਨਾਲੋਂ ਇਹਦੇ ਵਿੱਚ ਜ਼ਿਆਦਾ ਬੈਨੀਫਿਟ ਨੇ ਬਲੈਲਰ ਦੇ ਵਿੱਚ, ਕਿਉਂਕਿ ਸਿਰਫ ਬਲੈਲਰ ਲਾ ਲਈਏ ਵੀ ਆਪਾਂ ਵੀ ਥੋੜ੍ਹੇ ਰੇਟ ਨਾਲ ਬਜਟ ਨਾਲ ਚੱਕਿਆ ਜਾਂਦਾ।
ਅੱਛਾ ਜੀ। ਹਾਂਜੀ।
ਉਹ ਕਈ ਵਾਰੀ ਫੀਡ ਇੰਨੀ ਜ਼ਿਆਦਾ ਖਾ ਜਾਂਦਾ ਵੀ ਫੀਡ ਜ਼ਿਆਦਾ ਹੋ ਜਾਂਦੀ ਆਪਣਾ, ਜਦੋਂ ਵਿਕਦਾ ਨਹੀਂ।
ਹੂੰ
ਕਈ ਵਾਰੀ ਜੇ ਉਹ ਦੋ ਦਿਨ ਲੋਟ ਵੀ ਘਰੇ ਰਹਿ ਜੇ ਵੀ ਅਗਲਾ ਕਹਦੇ ਦੋ ਦਿਨਾਂ ਨੂੰ ਆਵਾਂ ਚੱਕਣ ਵਾਲੇ ਕਹਿ ਦੇਣ, ਕਿਉਂਕਿ ਉਹ ਇਕੱਠੇ ਚੁਕਾਉਣਾ ਪੈਂਦਾ, ਐਂ ਤਾਂ ਨਹੀਂ ਇਕੱਲਾ ਇਕੱਲਾ ਮੁਰਗਾ ਵੇਚ ਦਾਂਗੇ।
ਹਾਂ ਹੂੰ
ਜੇ ਉਹ ਦੋ ਦਿਨ ਵੀ ਤੁਹਾਡੀ ਫੀਡ ਵੱਧ ਖਾ ਗਿਆ ਤਾਂ ਇਹ ਤੋਂ ਬਾਅਦ ਉਹ ਸਮਝ ਲਓ ਘਾਟੇ 'ਚ ਹੈ।
ਘਾਟੇ 'ਚ। ਹਾਂ।
ਯਾਨੀ ਕਿ ਜੇ ਉਹ ਪੰਜ ਹਫ਼ਤਿਆਂ ਤੋਂ ਵੱਧ ਤੁਹਾਡੇ ਕੋਲ ਰਹਿੰਦਾ, ਜਿੰਨੇ ਦਿਨ ਵੱਧ, ਉਦੋਂ ਬਾਅਦ ਉਹ ਘਾਟੇ ਘਾਟੇ 'ਚ ਹੈ।
ਹੂੰ ਬਾਕੀ ਦਾ ਡੇਲੀ ਦਾ ਰੇਟ ਹੁੰਦਾ, ਅਪ ਡਾਊਨ ਹੁੰਦਾ ਰਹਿੰਦਾ ਹਨਾ?
ਹਾਂ, ਡੇਲੀ ਦਾ ਉਹਦਾ ਡੇਲੀ ਦਾ ਰੇਟ ਹੁੰਦਾ।
ਅੱਛਾ, ਫਿਰ ਉਸ ਤੋਂ ਬਾਅਦ ਦੇਸੀ ਮੁਰਗੀਆਂ 'ਚ ਫਿਰ ਕਿਵੇਂ ਆਉਣਾ ਹੋਇਆ?
ਉਦੋਂ ਬਾਅਦ ਫਿਰ ਦੇਸੀ ਦਾ ਇਹ ਹੋਇਆ ਵੀ ਦੇਸੀ ਬਰੀਡ ਇੱਕ ਤਾਂ ਆਪਣੇ ਹੁਣ ਅੱਗੇ ਜਿਵੇਂ ਪਿੰਡਾਂ 'ਚ ਹੁੰਦਾ ਸੀ, ਹਰੇਕ ਘਰੇ ਬੱਕਰੀਆਂ ਵੀ ਲਾ ਲੈ, ਜਿਵੇਂ ਆਪਾਂ ਬੱਕਰੀਆਂ ਮੰਡੀ, ਹਰੇਕ ਘਰੇ ਬੱਕਰੀ ਵੀ ਹੁੰਦੀ ਸੀ ਇੱਕ ਅੱਧੀ, ਤੇ ਹਰੇਕ ਘਰੇ ਪੰਜ ਸੱਤ ਮੁਰਗੀਆਂ ਵੀ ਹਰੇਕ ਘਰੇ ਹੁੰਦੀਆਂ ਸੀ।
ਹਾਂਜੀ। ਹੂੰ ਸਹੀ ਗੱਲ ਆ ਬਾਈ।
ਜ਼ਿਮੀਂਦਾਰ ਦੇ ਘਰੇ ਜਾਂ ਪੰਜ ਸੱਤ ਮੁਰਗੀਆਂ ਨਾਲ ਮੁਰਗੇ ਫਿਰਦੇ ਹੁੰਦੇ ਸੀ ਵੀ ਆਂਡੇ ਵਗੈਰਾ ਖਾਂਦੇ ਰਹਿੰਦੇ ਸੀ, ਹਨਾ।
ਹੂੰ
ਹੁਣ ਇਹ ਰੁਝਾਨ ਯਾਨੀ ਕਿ ਦਿਨੋਂ ਦਿਨ ਘਟਦਾ ਜਾਂਦਾ, ਕਿਉਂਕਿ ਹਰੇਕ ਦੇ ਹੁਣ ਪੱਕੇ ਵਿਹੜੇ ਹੋ ਗਏ, ਹਰੇਕ ਇਹਨਾਂ ਚੀਜ਼ਾਂ ਤੋਂ ਇੱਕ ਤਰ੍ਹਾਂ ਦੀ ਸੂਗ ਜੀ ਨਫ਼ਰਤ ਜਿਹੀ ਮੰਨਣ ਲੱਗ ਗਿਆ ਵੀ ਯਾਰ ਬਿੱਠਾਂ ਕਰੀ ਜਾਂਦੇ ਆ, ਪਸ਼ੂਆਂ ਦੀਆਂ ਖੁਰਲੀਆਂ 'ਚ ਵੜੀ ਜਾਂਦੇ ਆ, ਇੱਦਾਂ ਉੱਦਾਂ, ਇਹ ਘਟਦਾ ਜਾਂਦਾ।
ਹਾਂ ਹੂੰ ਹੂੰ
ਪਰ ਆਂਡੇ ਦੀ ਜੇ ਆਪਾਂ ਮਿਕਦਾਰ ਕਰੀਏ ਤਾਂ ਆਪਣੇ ਜੇ ਕੱਢਿਆ ਜਾਂਦਾ ਦੇਸ਼ 'ਚ ਆਪਣੇ ਇੰਡੀਆ ਦਾ ਵੀ ਇੱਕ ਬੰਦੇ ਨੂੰ ਇੱਕ ਸੌ ਅੱਸੀ ਆਂਡੇ ਚਾਹੀਦੇ ਆ ਸਾਲ ਦੇ ਸਿਹਤਮੰਦ ਬੰਦੇ ਲਈ।
ਸਾਲ ਵਿੱਚ।
ਜੇ ਕਿਸੇ ਨੇ ਖਾ ਸਿਹਤਮੰਦ ਰਹਿਣਾ, ਇੱਕ ਸੌ ਅੱਸੀ ਆਂਡੇ ਉਹਦੇ ਲਈ ਇੱਕ ਬੰਦੇ ਲਈ ਹੈ। ਪਰ ਆਪਣੇ ਦੇਸ਼ 'ਚ ਜੇ ਆਂਡਿਆਂ ਦੀ ਔਸਤ ਕੱਢੀਏ ਤਾਂ ਸੌ ਅੰਡਾ ਆਪਣੇ ਦੇਸ਼ 'ਚ ਪੈਦਾ ਹੋ ਰਿਹਾ, ਯਾਨੀ ਕਿ ਅੱਸੀ ਅੰਡੇ ਇੱਕ ਬੰਦੇ ਮਗਰ ਘੱਟ ਰਹੇ ਆ।
ਠੀਕ ਹੈ। ਅੱਛਾ, ਘੱਟ ਰਹੇ ਹੋ।
ਅਤੇ ਉਹਦੇ ਵਿੱਚ ਜੇ ਦੇਸੀ ਲਾਈਏ, ਦੇਸੀ ਤਾਂ ਪੰਜਾਹ ਪਰਸੈਂਟ ਮਿਕਦਾਰ ਹੀ ਹੈ ਜ਼ਿਆਦਾ। ਜਿਹੜੇ ਆਪਣੇ ਆਮ ਕੇਜ ਸਿਸਟਮ ਆ, ਜਿਹੜੇ ਚਿੱਟੇ ਅੰਡੇ ਕਹਿੰਦੇ ਆਪਾਂ ਬਲੈਲਰ, ਉਹੀ ਚੱਲ ਰਹੇ ਆ ਜ਼ਿਆਦਾ।
ਹੂੰ
ਆਪਾਂ ਨੂੰ ਕਿਤੇ ਹੀ ਵਗ ਜਾਓ ਤੁਸੀਂ, ਜ਼ਿਆਦਾ ਤੁਹਾਨੂੰ ਚਿੱਟਾ ਅੰਡਾ ਹੀ ਮਿਲੂਗਾ। ਜਿਹੜਾ ਆਪਣਾ ਦੇਸੀ ਹੈ ਜਾਂ ਇਹ ਜਿਹਨੂੰ ਆਪਾਂ ਖਾਕੀ ਅੰਡਾ ਕਹਿੰਦੇ ਆ, ਇਹ ਬਹੁਤ ਘੱਟ ਮਿਲਦਾ।
ਹੂੰ ਹੂੰ
ਇਸ ਲਈ ਆਪਾਂ ਦੇਸੀ ਵੱਲ ਲੈ ਕੇ ਆਉਂਦੇ ਹਾਂ ਨੌਜਵਾਨਾਂ ਨੂੰ, ਵੀਰਾਂ ਨੂੰ, ਕਿਉਂਕਿ ਇਹ ਖਾਣ 'ਚ ਵੀ ਇਹਦੇ 'ਚ ਪ੍ਰੋਟੀਨ ਮਾਤਰਾ ਜਾਂ ਆਪਣੇ ਮਿਨਰਲ ਵੀ ਹੁੰਦੇ ਆ, ਸਾਰਾ ਕੁਛ ਹੁੰਦਾ। ਇੱਕ ਇਹ ਦੇਸੀ ਤਰੀਕੇ ਨਾਲ ਆਪਾਂ ਘਰੇ ਰੱਖ ਸਕਦੇ ਹਾਂ।
ਠੀਕ ਹੈ ਬਾਈ। ਇੱਕ ਬਾਈ ਨਾ ਬੰਦੇ ਹਰ ਸਾਲ ਹੀ ਗਰਮੀਆਂ 'ਚ ਬੱਚੇ ਪਾਉਂਦੇ ਆ, ਕੰਮ ਕਰਦੇ ਆ, ਸਰਦੀਆਂ 'ਚ ਅੰਡੇ ਦਾ ਵੀ ਮੁਰਗੀ ਦਾ ਹਨਾ।
ਹੂੰ ਹੂੰ ਹੂੰ
ਪਰ ਇੱਕ ਜਿਹੜੀ ਮਿੱਥ ਜੀ ਬਣੀ ਹੋਈ ਆ ਆਪਣੇ ਸਾਰੇ ਪੰਜਾਬ ਦੇ ਵਿੱਚ ਵੀ ਬੱਚੇ ਰੱਖ ਲਓ, ਮੁਰਗੀਆਂ ਰੱਖ ਲਓ, ਪਰ ਇਹ ਫੀਡ ਬਹੁਤ ਮਹਿੰਗੀ ਪੈਂਦੀ ਹੈ, ਵੀ ਫੀਡ ਦਾ ਖਰਚਾ ਵੀ ਨਹੀਂ ਮੋੜਦੇ, ਵੀ ਮੁੜ ਕੇ ਇਕੱਠੇ ਵੇਚਣੇ ਪੈਂਦੇ।
ਅੱਛਾ।
ਆਮ ਲੋਕਾਂ 'ਚ ਇਹ ਧਾਰਨਾ ਜੀ ਬਣੀ ਹੋਈ ਆ।
ਹੂੰ
ਇਹਦੇ ਬਾਰੇ ਦੱਸਿਓ ਵੀ ਜੇ ਆਪਾਂ ਮੰਨ ਲਓ ਸੌ ਬੱਚਾ ਪਾਉਣੇ ਆ ਤੇ ਕਿੰਨਾ ਕੁ ਖਰਚਾ ਹੋ ਜਾਂਦਾ, ਕਮਾਈ ਕਿਵੇਂ ਹੁੰਦੀ ਹੈ, ਵੀ ਫੀਡ ਦਾ ਖਰਚਾ ਮੋੜ ਕੇ ਜਾਂ ਬੰਦੇ ਨੂੰ ਚੰਗੀ ਕਮਾਈ ਦੇ ਜਾਂਦੀ ਹੈ ਮੁਰਗੀ?
ਹੂੰ ਹੂੰ ਜਿਹੜੀ ਤੁਹਾਡੀ ਫੀਡ ਵਾਲੀ ਗੱਲ ਹੈ, ਇਹਦੇ ਕਈ ਵੀਰਾਂ ਦੇ ਮੈਨੂੰ ਫੋਨ ਵੀ ਆਉਂਦੇ ਆ ਵੀ ਵੀਰੇ ਅਸੀਂ ਹੁਣ ਬੱਚਾ ਲਵਾਂਗੇ, ਅਸੀਂ ਸਿਆਲਾਂ 'ਚ ਮੁਰਗੀਆਂ ਹੀ ਲੈ ਲਾਂਗੇ, ਵੀ ਅਸੀਂ ਪਲੀਆਂ ਪਲਾਈਆਂ ਉਦੋਂ ਨੂੰ ਮੁਰਗੀਆਂ ਲੈ ਲਾਂਗੇ, ਵੀ ਸਾਢੇ ਚਾਰ ਸੌ ਦੀ ਪੰਜ ਸੌ ਦੀ ਤਕਰੀਬਨ ਸਾਢੇ ਚਾਰ ਸੌ ਦੀ ਮੁਰਗੀ ਮਿਲ ਜਾਂਦੀ ਆਂਡੇ 'ਤੇ ਆਈ ਹੋਈ, ਵੀ ਅਸੀਂ ਉਦੋਂ ਮੁਰਗੀਆਂ ਲੈ ਲਾਂਗੇ, ਅਸੀਂ ਹੁਣ ਪਾਲਾਂਗੇ, ਫੀਡ ਵੀ ਪਾਵਾਂਗੇ।
ਹੂੰ ਹਾਂਜੀ। ਹਾਂ, ਇਹ ਗੱਲ ਹੁੰਦੀ ਹੈ। ਹੂੰ ਹੂੰ
ਪਰ ਪਹਿਲੀ ਗੱਲ ਤਾਂ ਇਹ ਆ ਵੀ ਜਿਹੜਾ ਹੁਣ ਮੇਰੇ ਅੱਗਾ ਮੈਂ ਆ, ਭਾਵੇਂ ਜੇ ਮੈਂ ਗਰਮੀ 'ਚ ਮੱਥਾ ਮਾਰੂੰਗਾ ਵੀ ਮੇਰੇ ਅੰਡੇ ਹੋ ਜਾਣ, ਸਰਦੀਆਂ ਵੇਲੇ ਨੂੰ ਮੈਂ ਅੰਡੇ ਵੇਚੂੰ।
ਹਾਂਜੀ
ਮੈਂ ਜੇ ਮੇਰੇ ਕੋਲੇ ਸਹੀ ਬਰੀਡ ਚੱਲ ਰਹੀ ਆ, ਉਹਦੇ ਕੋਈ ਬਿਮਾਰੀ ਨਹੀਂ ਆਈ, ਉਹਦੀ ਮੈਂ ਸਹੀ ਦੇਖਭਾਲ ਕਰੀਏ, ਸਹੀ ਉਹਨੂੰ ਦਵਾਈਆਂ ਲਾਈਆਂ, ਸਹੀ ਮੈਂ ਉਹਨੂੰ ਫੀਡ 'ਤੇ ਪਾ ਰਿਹਾ, ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਇਹੋ ਜਿਹਾ ਬੰਦਾ ਹੋਊਗਾ ਜਿਹਦੇ ਘਰੇ ਜਾਨਵਰ ਸਹੀ ਹੈ, ਉਹ ਆਂਡੇ ਵੇਚਣ ਦੀ ਜਗ੍ਹਾ 'ਤੇ ਆਪਦੇ ਜਿਹੜਾ ਉਹਨੂੰ ਬਰਡ ਤਿੰਨ ਸੌ ਸਾਢੇ ਤਿੰਨ ਸੌ 'ਚ ਫੀਡ ਖਵਾ ਕੇ ਪਿਆ ਹੈਗਾ, ਉਹ ਪੰਜਾਹ ਰੁਪਈਆਂ ਪਿੱਛੇ ਬਰਡ ਨੂੰ ਵੇਚੂਗਾ।
ਹਾਂਜੀ। ਉਹ ਵੇਚੂਗਾ। ਹੂੰ ਸਹੀ ਹੈ।
ਪਹਿਲੀ ਗੱਲ ਤਾਂ ਇਹ ਹੈ ਵੀ ਬਰਡ ਨੂੰ ਉਹ ਵੇ ਬੰਦਾ ਵੇਚਦਾ ਜਿਹਦੇ 'ਚ ਜਾਂ ਤਾਂ ਉਹਦੇ ਬਰਡ 'ਚ ਪਹਿਲਾਂ ਬਿਮਾਰੀ ਆ ਕੇ ਹਟੀ ਹੁੰਦੀ ਹੈ, ਜਾਂ ਉਹਨੇ ਉਹਨੂੰ ਸਹੀ ਵੈਕਸੀਨੇਸ਼ਨ ਜਾਂ ਦਵਾਈਆਂ ਨਹੀਂ ਲਾਈਆਂ ਹੁੰਦੀਆਂ, ਕਿਉਂਕਿ ਉਹ ਤੁਹਾ ਤੁਹਾਡੇ ਕੋਲੇ ਆ ਕੇ ਜਦੋਂ ਉਹਦਾ ਇਨਵਾਇਰਮੈਂਟ ਚੇਂਜ ਹੁੰਦਾ, ਉਹਦੀ ਫੀਡ ਵੀ ਚੇਂਜ ਹੁੰਦੀ ਹੈ, ਤਾਂ ਉਹ ਬਿਮਾਰ ਹੋਣ ਲੱਗ ਜਾਂਦਾ, ਤੁਹਾਡੇ ਕੋਲੇ ਇਕੱਠੇ ਲੋਟ ਦਾ ਲੋਟ ਹੀ ਮਰਨ ਲੱਗ ਜਾਂਦਾ।
ਹੂੰ ਹੂੰ ਹੂੰ
ਜੇ ਤੁਸੀਂ ਆਪਦਾ ਬਰਡ ਆਪ ਪਾਲੋਗੇ, ਇੱਕ ਤਾਂ ਤੁਹਾਨੂੰ ਸਸਤਾ ਪਊਗਾ, ਮਿਹਨਤ ਤਾਂ ਜ਼ਰੂਰ ਲੱਗਣੀ ਆ, ਸਸਤਾ ਪਊ, ਕਿਉਂਕਿ ਜੇ ਤੁਹਾਨੂੰ ਸਾਢੇ ਚਾਰ ਸੌ ਦੀ ਮੁਰਗੀ ਮਿਲਣੀ ਆ, ਤੁਹਾਡਾ ਸਾਢੇ ਤਿੰਨ ਸੌ ਤਿੰਨ ਸੌ 'ਚ ਮੁਰਗੀ ਬਣ ਜਾਣੀ ਆ।
ਠੀਕ ਹੈ ਬਾਈ। ਹੂੰ ਹਾਂ।
ਇੱਕ ਤੁਸੀਂ ਆਪਦੀਆਂ ਆਪ ਆਪਦੇ ਹੱਥੀਂ ਤੁਹਾਨੂੰ ਪਤਾ ਹੋਊ ਵੀ ਮੈਨੂੰ ਆਹ ਵੈਕਸੀਨੇਸ਼ਨ ਲਾਈ ਆ, ਆਹ ਇਹਨੂੰ ਦਵਾਈਆਂ ਲਾਈਆਂ, ਕੱਲ੍ਹ ਨੂੰ ਤੁਹਾਡੇ ਕੋਈ ਬਿਮਾਰੀ ਆਉਂਦੀ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਹਾਨੂੰ ਆਹ ਦਵਾਈ ਲਾਈ ਸੀ, ਵੀ ਆਹ ਬਿਮਾਰੀ ਤੈਨੂੰ ਆ ਨਹੀਂ ਸਕਦੀ ਯਾਰ, ਵੀ ਹੋਰ ਹੋ ਸਕਦੀ ਹੈ, ਇੱਦਾਂ ਆਪਾਂ ਇਹਦਾ ਇਹ ਟਰੀਟਮੈਂਟ ਇੱਦਾਂ ਕਰ ਸਕਦੇ।
ਹੂੰ ਪਤਾ ਹੁੰਦਾ ਜਾਨਵਰ ਦਾ। ਠੀਕ ਹੈ ਬਾਈ।
ਹੂੰ
ਤੇ ਹੁਣ ਬਾਈ ਗੱਲ ਕਰੀਏ ਆਪਾਂ ਟ੍ਰੇਨਿੰਗ ਦੀ, ਹਨਾ, ਜਿਹੜੀ ਟ੍ਰੇਨਿੰਗ ਤੁਸੀਂ ਮੁਰਗੀਆਂ ਦੀ ਸ਼ੁਰੂ ਕੀਤੀ ਹੈਗੀ ਆ, ਇਹਦੇ ਬਾਰੇ ਵੀ ਦੱਸ ਦਿਓ ਵੀ ਕਦੋਂ ਇਹਦੀ ਟ੍ਰੇਨਿੰਗ ਹੋਣੀ ਆ, ਕੀ ਕੀ ਸਿਖਾਓਗੇ ਟ੍ਰੇਨਿੰਗ ਦੇ ਵਿੱਚ, ਇਹਦਾ ਸਰਟੀਫਿਕੇਟ ਜਾਂ ਪ੍ਰੈਕਟੀਕਲ ਹੋਊਗੀ, ਕੌਣ ਲੈਕਚਰ ਦੇਊਗਾ, ਸਾਰਾ ਉਹ ਸਮਝਾ ਦਿਓ ਜੀ।
ਹੂੰ ਹਾਂ ਹੂੰ ਜਿਹੜੀ ਆਪਣੀ ਟ੍ਰੇਨਿੰਗ ਹੈ ਇਹ ਇਹ ਆਪਣੀ ਇੱਕ ਤਰ੍ਹਾਂ ਦਾ, ਚਾਹੇ ਤੈਨੂੰ ਵੈਸੇ ਹੁਣ ਨਾ ਹੀ ਦਿੱਤਾ ਜਾਂਦਾ ਟ੍ਰੇਨਿੰਗ ਲਾ ਲਓ, ਵੈਸੇ ਇੱਕ ਇਹ ਜਾਣਕਾਰੀ ਪ੍ਰਤੀ ਇੱਕ ਬੈਚ ਹੈ ਵੀ ਆਪਾਂ ਜਿਹੜੇ ਆਪਣੇ ਜ਼ਿਮੀਂਦਾਰ ਭਰਾ ਨੇ ਜਾਂ ਵਿਹਲੇ ਫਿਰਦੇ ਆ ਜਾਂ ਆਪਣੇ ਨਾਲ ਕੋਈ ਸਹਾਇਕ ਧੰਦਾ ਕਰਨਾ ਚਾਹੁੰਦਾ ਸੌਖਾ, ਇਹ ਇਹ ਕਿੱਤਾ ਇਹੋ ਜਿਹਾ, ਇਹਨੂੰ ਬੱਚਾ ਵੀ ਕਰ ਸਕਦਾ, ਇਹਨੂੰ ਬਜ਼ੁਰਗ ਵੀ ਕਰ ਸਕਦੇ ਆ।
ਹਾਂਜੀ। ਹੂੰ ਠੀਕ ਹੈ ਜੀ। ਹੂੰ ਹੂੰ ਇੱਕ ਮਿੰਟ। ਹਾਂਜੀ ਬਾਈ ਟਵਾਣੇ, ਜਿਹੜੀ ਹੁਣ ਤੁਸੀਂ ਟ੍ਰੇਨਿੰਗ ਲਵਾ ਰਹੇ ਹੋ ਹਨਾ ਆਪਣੀ ਦੇਸੀ ਮੁਰਗੀਆਂ ਬਾਰੇ, ਇਹਦੇ ਬਾਰੇ ਦੱਸੋ ਵੀ ਇਹਦਾ ਕੀ ਸਿਸਟਮ ਹੋਊਗਾ, ਕਿੰਨੀ ਤਰੀਕ ਦੀ ਹੈਗੀ ਆ, ਜਾਂ ਇਹਦੀ ਫੀਸ ਵਗੈਰਾ ਰੱਖੀ ਹੈਗੀ ਆ, ਕੀ ਕੁਝ ਸਿਖਾਓਗੇ ਟ੍ਰੇਨਿੰਗ 'ਚ?
ਹੂੰ ਠੀਕ ਹੈ।
ਹਾਂਜੀ।
ਇੱਕ ਤਾਂ ਪਹਿਲੀ ਗੱਲ ਤਾਂ ਜੇ ਆਪਾਂ ਇਹਨੂੰ ਟ੍ਰੇਨਿੰਗ ਦਾ ਨਾਮ ਦੇ ਰਹੇ ਹਾਂ, ਕਿਉਂਕਿ ਅੱਜ ਕੱਲ੍ਹ ਪ੍ਰਚਲਿਤ ਹੋ ਗਿਆ ਟ੍ਰੇਨਿੰਗ, ਹੈ ਨਾ, ਨਾ ਹੀ ਪ੍ਰਚਲਿਤ ਹੋ ਗਿਆ।
ਹੂੰ
ਵੈਸੇ ਕਿ ਇਹ ਟ੍ਰੇਨਿੰਗ ਨਹੀਂ, ਇੱਕ ਸਿਖਲਾਈ ਬੈਚ ਹੈ, ਯਾਨੀ ਕਿ ਆਪਾਂ ਉਹ ਕੁਛ ਦੱਸਣਾ ਨਵੇਂ ਮੁੰਡਿਆਂ ਨੂੰ ਜਿਹੜਾ ਕੁਛ ਆਪਾਂ ਅੱਜ ਤੱਕ ਜਾਂ ਐਕਸਪੀਰੀਅੰਸ ਕਰਿਆ ਜਾਂ ਜਿਹੜੇ ਆਪਣੇ ਦੱਸਣ ਆਉਣਗੇ ਵੀਰ ਜਾਂ ਉਹਨਾਂ ਨੇ ਪੰਜ ਸੱਤ ਸਾਲਾਂ 'ਚ ਜੋ ਐਕਸਪੀਰੀਅੰਸ ਕਰਿਆ, ਕਿਉਂਕਿ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਵੀ ਮੈਂ ਇਹਦੇ ਇਕੱਲਾ ਨਹੀਂ ਸਿਖਾ ਰਿਹਾ, ਆਪਣੇ ਨਾਲ ਪੰਜ ਛੇ ਜਾਣਿਆਂ ਦੀ ਟੀਮ ਹੈ ਜਿਨ੍ਹਾਂ ਦਾ ਆਪਣਾ, ਮੇਰਾ ਤਾਂ ਹਜੇ ਤਜਰਬਾ ਲਾ ਲਓ ਸਾਲ ਦਾ, ਉਹਨਾਂ ਛੇ ਛੇ ਸੱਤ ਸੱਤ ਸਾਲ ਦਾ ਤਜਰਬਾ ਇਹਦੇ ਇਹ ਕੰਮ ਸਿਰਫ ਦੇਸੀ ਦੇਸੀ 'ਚ।
ਹਾਂ। ਹੂੰ। ਠੀਕ। ਹੂੰ। ਫਾਰਮ ਵਾਲੇ ਭਰਾ ਹੋ ਗਏ ਜਿਵੇਂ।
ਫਾਰਮ ਵਾਲੇ ਭਰਾ ਨੇ ਉਹਨਾਂ ਦੇ ਆਪਦੇ ਹੀ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਬਰਡ ਦੇ, ਯਾਨੀ ਕਿ ਉਹਨਾਂ ਵੱਡੇ ਫਾਰਮ ਹੈ, ਹੈਚ ਆਪਦੀਆਂ ਹੈਚਰੀਆਂ ਉਹਨਾਂ ਦੀਆਂ, ਸਾਰਾ ਬਰਡ ਦਾ ਸਾਰਾ ਕੰਮ ਟੋਟਲ ਕਰਦੇ ਆ।
ਅੱਛਾ। ਹੂੰ।
ਉਹਨੂੰ ਕਾਫੀ ਸਾਲ ਹੋ ਗਏ, ਕਾਫੀ ਤਜਰਬਾ ਉਹਨਾਂ ਨੇ, ਕਾਫੀ ਕੁਝ ਸਿੱਖਿਆ।
ਠੀਕ ਹੈ ਜੀ।
ਆਪਾਂ ਉਹ ਚੀਜ਼ ਬੈਚ ਦੇ ਵਿੱਚ ਸਾਂਝੀ ਕਰਨੀ ਆ। ਇਹ ਇੱਕ ਕੰਮ ਇਹੋ ਜਿਹਾ ਵੀ ਇਹਨੂੰ ਬੱਚਾ ਵੀ ਕਰ ਸਕਦਾ, ਬਜ਼ੁਰਗ ਵੀ ਕਰ ਸਕਦਾ, ਆਪਣੀਆਂ ਮਾਵਾਂ ਭੈਣਾਂ ਵੀ ਕਰ ਸਕਦੀਆਂ। ਇਹ ਸਹਾਇਕ ਕਿੱਤਾ ਕਿਉਂਕਿ ਛੋਟੇ ਲੈਵਲ ਤੋਂ ਸਟਾਰਟ ਹੋ ਜਾਂਦਾ, ਇਹ ਦਸ ਹਜ਼ਾਰ ਤੋਂ ਵੀ ਸਟਾਰਟ ਹੋ ਜਾਂਦਾ, ਪੰਜ ਹਜ਼ਾਰ ਤੋਂ ਵੀ ਸਟਾਰਟ ਹੋ ਜਾਂਦਾ ਅਤੇ ਦੋ ਚਾਰ ਹਜ਼ਾਰ ਤੋਂ ਵੀ ਸਟਾਰਟ ਹੋ ਜਾਂਦਾ, ਜੇ ਤੁਸੀਂ ਕਰਨਾ ਚਾਹੁੰਦੇ ਹੋ ਆਪਦੇ ਘਰੇ ਘਰ ਤੌਰ 'ਤੇ ਪੰਜਾਹ ਸੱਠ ਬਰਡ ਜੇ ਰੱਖਣੇ ਚਾਹੁੰਦੇ ਹੋ।
ਹੂੰ। ਅੱਛਾ। ਠੀਕ ਹੈ ਜੀ।
ਇਹ ਇੱਦਾਂ ਦਾ। ਅਤੇ ਆਪਣੀ ਛੇ ਜੁਲਾਈ ਦੀ ਟ੍ਰੇਨਿੰਗ ਹੈ, ਆਪਣਾ ਬੈਚ ਹੈ ਇਹ।
ਹੂੰ।
ਇਹਦੇ ਵਿੱਚ ਟੋਟਲ ਐਕਸਪੀਰੀਅੰਸ ਤੁਹਾਡੇ ਨਾਲ ਸਾਂਝਾ ਕੀਤਾ ਜਾਊ ਵੀ ਉਹਦੇ ਵਿੱਚ ਬਿਮਾਰੀਆਂ ਕਿਹੜੀਆਂ ਆਉਂਦੀਆਂ, ਉਹਨੂੰ ਵੈਕਸੀਨੇਸ਼ਨ ਕਿਹੜੀ ਕਰਨੀ ਹੈ, ਕਿਹੜੀ ਵੈਕਸੀਨੇਸ਼ਨ ਕਦੋਂ ਕਰਨੀ ਹੈ, ਉਹਦਾ ਕੀ ਟਾਈਮ ਹੈ, ਅਤੇ ਉਹਦਾ ਫੀਡ ਕਿਹੜੀ ਪਾਉਣੀ ਚਾਹੀਦੀ ਹੈ ਅਤੇ ਕਿਹੜੀ ਫੀਡ ਨਹੀਂ ਪਾਉਣੀ ਚਾਹੀਦੀ, ਅਤੇ ਉਹਨੂੰ ਦਵਾਈਆਂ ਜੇ ਕੋਈ ਕਿਹੜੀ ਬਿਮਾਰੀ, ਮੇਨ ਬਿਮਾਰੀਆਂ ਜਿਹੜੀਆਂ ਆਪਣੇ ਵਾਰਡ ਦੇ ਵਿੱਚ ਆਉਂਦੀਆਂ ਵੀ ਉਹ ਕਿਹੜੀਆਂ ਕਿਹੜੀਆਂ ਬਿਮਾਰੀਆਂ ਆਪਣੇ ਆ ਸਕਦੀਆਂ।
ਹੂੰ। ਠੀਕ ਹੈ ਜੀ। ਹੂੰ। ਵੀ ਜਿਵੇਂ ਬੱਚੇ ਬੁੱਚੇ ਨੁਕਸਾਨ ਹੋ ਜਾਂਦਾ ਵੀ ਉਹ ਚੀਜ਼ ਨਹੀਂ ਹੁੰਦੀ ਜੇ ਬੰਦਾ ਸਿੱਖ ਕੇ ਕੰਮ ਕਰੂ।
ਹਾਂ ਹਾਂ ਜੇ ਜੇ ਸਿੱਖ ਕੇ ਕੰਮ ਕਰੋਗੇ, ਜੇ ਤੁਸੀਂ ਮੰਨ ਲਓ ਉਹ 'ਚ ਕਿਹੜੀਆਂ ਬਿਮਾਰੀਆਂ ਹੁੰਦੀਆਂ, ਉਹਨੂੰ ਕਿਹੜੀ ਦਵਾਈ ਲੈ।
ਹੂੰ।
ਹੁਣ ਕਈ ਵੀਰ ਲੈ ਜਾਂਦੇ ਆ, ਜਿਵੇਂ ਵੀ ਉਹ ਮੋਰਟੈਲਿਟੀ ਕਹਿੰਦੇ ਵੀਰੇ ਸੌ ਦੋ ਸੌ ਬਰਡ ਲਗਾਏ ਸੀ, ਆ ਸੌ ਦੀ ਮੋਰਟੈਲਿਟੀ ਹੈ ਕਿ ਸੌ ਰਹਿ ਗਿਆ ਮੇਰੇ ਕੋਲ, ਤਾਂ ਇਹ ਚੀਜ਼ ਨਹੀਂ ਆਉਂਦੀ ਤੁਹਾਡੇ ਕੋਲੇ।
ਹੂੰ। ਹਾਂ, ਸਹੀ ਗੱਲ।
ਹੁਣ ਜੇ ਮੇਰੇ ਕੋਲ ਖੁਦ ਕੋਲੇ ਆ, ਮੇਰੇ ਕੋਲੇ ਇੱਕ ਬੱਚੇ ਦੀ ਮੋਰਟੈਲਿਟੀ ਨਹੀਂ ਹੈਗੀ,
ਹੂੰ। ਕਈ ਤਾਂ ਬਈ ਅੱਧੇ ਅੱਧੇ ਮਾਰ ਲੈਂਦੇ ਆ।
ਅੱਧੇ ਅੱਧੇ ਮਾਰ ਲੈਂਦੇ ਆ। ਹੈਗਾ ਇੱਕ ਆਪਣਾ ਯਾਰ ਦਾ ਜਗਰਦਾ, ਅਤੇ ਉੱਦਾਂ ਉੱਦਾਂ ਨਹੀਂ। ਜੇ ਤੁਸੀਂ ਸਿੱਖ ਕੇ ਕੰਮ ਕਰੋਗੇ ਤਾਂ ਤੁਹਾਡੇ ਕੋਲ ਉਹ ਚੀਜ਼ਾਂ ਫੇਸ ਕਰਨ ਨੂੰ ਨਹੀਂ ਹੈਗੀਆਂ।
ਠੀਕ ਹੈ ਜੀ। ਹੂੰ।
ਇਹਦੇ ਵਿੱਚ ਟ੍ਰੇਨਿੰਗ 'ਚ ਆਪਣਾ ਵਧੀਆ ਪ੍ਰਬੰਧ ਕਰਿਆ ਜਾਊ ਵੀਰਾਂ ਲਈ। ਇੱਕ ਦਿਨ ਦਾ ਆਪਣਾ ਬੈਚ ਹੋਊ, ਇੱਕ ਦਿਨ 'ਚ ਟੋਟਲ ਸਾਰਾ ਕੁਛ ਉਹਦਾ ਨਿਚੋੜ ਸਾਰਾ ਕੁਛ ਤੁਹਾਨੂੰ ਦੱਸਿਆ ਜਾਊ, ਫਾਰਮ ਕਿਹੋ ਜਿਹਾ ਬਣਾਉਣਾ, ਉਹਦੀ ਕੀ ਦਿਸ਼ਾ ਹੋਣੀ ਚਾਹੀਦੀ ਹੈ, ਕਿ ਕਿੰਨਾ ਕਿੰਨਾ ਵੱਡਾ ਹੋਣਾ ਚਾਹੀਦਾ, ਕਿੰਨੇ ਬਰਡ ਲਈ ਕਿੰਨ ਕਿਹੋ ਜਿਹਾ ਫਾਰਮ ਹੋਣਾ ਚਾਹੀਦਾ, ਕਿਹੋ ਜਿਹੀ ਤੁਸੀਂ ਫੀਡ ਵਰਤ ਸਕਦੇ ਹੋ, ਕਿਹ ਕੀ ਦਵਾਈਆਂ ਵਰਤ ਸਕਦੇ ਹੋ।
ਹੂੰ। ਹੂੰ। ਠੀਕ ਹੈ ਜੀ।
ਇਹਦੇ ਵਿੱਚ ਪਾਣੀ ਦੀ ਵੀ ਮਹੱਤਤਾ, ਪਾਣੀ ਬਾਰੇ ਵੀ ਦੱਸਿਆ ਜਾਊ ਵੀ ਤੁਸੀਂ ਬਰਡ ਨੂੰ ਪਾਣੀ ਕਿਹੋ ਜਿਹਾ ਦੇਣਾ।
ਨੰਬਰ ਬੋਲ ਦਿਓ ਬਈ ਆਪਣਾ, ਜਿਹਨੇ ਟ੍ਰੇਨਿੰਗ ਕਰਨੀ ਹੈ ਕਿਵੇਂ ਤੁਹਾਡੇ ਨਾਲ ਸੰਪਰਕ ਕਰ ਸਕਦਾ, ਫੀਸ ਵਗੈਰਾ ਜਾਂ ਟ੍ਰੇਨਿੰਗ ਦੇ ਵਿੱਚ ਆਪਣੀਆਂ ਭੈਣਾਂ ਵੀ ਆ ਸਕਦੀਆਂ ਨੇ, ਉਹ ਸਾਰਾ ਦੱਸ ਦਿਓ ਜੀ।
ਹੂੰ ਹਾਂ, ਇਹਦਾ ਆਪਣਾ ਵੀਰੇ ਪੰਦਰਾਂ ਸੌ ਰੁਪਈਆ ਫੀਸ ਹੈ ਅਤੇ ਇਹਦੇ ਵਿੱਚ ਪੰਜ ਸੌ ਰੁਪਈਆ ਪਹਿਲਾਂ ਤੁਸੀਂ ਆਪਣਾ ਗੂਗਲ ਪੇ ਕਰਕੇ ਆਪਣਾ ਸਕਰੀਨਸ਼ਾਟ ਭੇਜ ਸਕਦੇ ਹੋ।
ਹੂੰ।
ਇੱਕ ਦਿਨ ਦਾ ਬੈਚ ਹੋਊ ਜਿਹਦੇ ਵਿੱਚ ਤੁਹਾਡਾ ਖਾਣ ਪੀਣ ਦਾ ਅਤੇ ਚਾਹ ਪਾਣੀ ਦਾ ਵਧੀਆ ਪ੍ਰਬੰਧ ਹੋਊ ਅਤੇ ਤੁਹਾਨੂੰ ਸਾਰਾ ਕੁਛ ਉਹਦੇ ਵਿੱਚ ਤਕਰੀਬਨ ਸਾਰਾ ਕੁਝ ਦੱਸਿਆ ਜਾਊਗਾ ਅਤੇ ਤੁਸੀਂ ਉਹ ਪਹੁੰਚ ਸਕਦੇ।
ਠੀਕ ਹੈ।
ਆਪਣਾ ਪਿੰਡ ਹੈਗਾ ਜੀ ਚਨਾਰਥਲ, ਡਿਸਟ੍ਰਿਕਟ ਬਠਿੰਡਾ, ਜਿੱਥੇ ਆਪਣੀ ਟ੍ਰੇਨਿੰਗ ਹੋਊਗੀ ਹਾਲ ਦੇ ਵਿੱਚ, ਏਸੀ ਹਾਲ ਦੇ ਵਿੱਚ। ਉਹ ਤੁਹਾਨੂੰ ਮੌਕੇ 'ਤੇ WhatsApp ਕੀਤੀ ਜਾਊਗੀ ਲੋਕੇਸ਼ਨ ਅਤੇ ਤੁਸੀਂ ਕਰ ਸਕਦੇ ਹੋ।
ਹੂੰ।
ਇਹਦੇ ਵਿੱਚ ਕੋਈ ਵੀ ਆ ਸਕਦਾ, ਬੱਚਾ ਆ ਸਕਦਾ, ਬਜ਼ੁਰਗ ਆ ਸਕਦਾ, ਮਾਵਾਂ ਭੈਣਾਂ ਆ ਸਕਦੀਆਂ। ਅਤੇ ਸਭ ਤੋਂ ਵੱਡੀ ਗੱਲ, ਕਈ ਵਾਰ ਉਹਦੇ ਵੀ ਸਰਟੀਫਿਕੇਟ ਸਰਟੀਫਿਕੇਟ ਵੀਰੇ ਇਹਦਾ ਕੋਈ ਨਹੀਂ ਹੈਗਾ, ਕਿਉਂਕਿ ਪ੍ਰਾਈਵੇਟ ਸਰਟੀਫਿਕੇਟ ਦੀ ਕੋਈ ਮਾਨਤਾ ਨਹੀਂ ਹੁੰਦੀ।
ਹੂੰ। ਹਾਂਜੀ।
ਦੇਣਾ ਅਸੀਂ ਦੇ ਸਕਦੇ, ਕੋਲੋਂ ਸਾਂਭ ਕੇ ਦੇ ਦਿਆਂਗੇ, ਉਹਦਾ ਅਲੱਗ ਖਰਚਾ ਪੈ ਜੂ, ਤੁਹਾਡੇ 'ਤੇ ਬੋਝ ਪੈਣਾ, ਉਹਦਾ ਕੋਈ ਮਾਨਤਾ ਨਹੀਂ, ਕੋਈ ਉਹ ਨਹੀਂ।
ਹੂੰ। ਠੀਕ ਹੈ ਜੀ।
ਸਿਰਫ ਇਹ ਚੀਜ਼ ਦੀ ਤੁਹਾਨੂੰ ਸਿਖਲਾਈ ਦਿੱਤੀ ਜਾਊਗੀ।
ਜੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਦਿਲ ਤੋਂ ਕੰਮ ਕ- ਵਾਕਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹ ਸਿਖਲਾਈ ਜ਼ਰੂਰ ਲਓ। ਜੇ ਤੁਸੀਂ ਸਿਰਫ ਸਰਟੀਫਿਕੇਟ ਇਕੱਠੇ ਕਰਨੇ ਆ ਜਾਂ ਲੋਨ ਲੈਣੇ ਆ, ਫਿਰ ਤੁਸੀਂ ਸਰਕਾਰੀ ਟ੍ਰੇਨਿੰਗ ਲੈ ਸਕਦੇ ਹੋ।
ਹਾਂਜੀ,
ਉਹ ਆਪਣੀ ਛੇ ਛੇ ਸੱਤ ਸੱਤ ਮਹੀਨਿਆਂ ਤੋਂ ਲੱਗਦੀਆਂ ਰਹਿੰਦੀਆਂ, ਫਿਰ ਤੁਸੀਂ ਉੱਧਰ ਜਾਓ, ਫਿਰ ਉਹ ਲਾ ਸਕਦੇ ਹੋ ਤੁਸੀਂ।
ਹਾਂ, ਉਹ ਸਰਕਾਰੀ ਦਾਇਰਿਆਂ 'ਚ ਹੁੰਦੀਆਂ। ਠੀਕ ਆ ਬਾਈ, ਧੰਨਵਾਦ ਬਹੁਤ ਬਹੁਤ। ਦੋਸਤੋ, ਜਿਹੜਾ ਵੀ ਜਾਨਵਰਾਂ ਦਾ ਕੰਮ ਹੁੰਦਾ, ਚਾਹੇ ਬੱਕਰੀਆਂ ਚਾਹੇ ਮੁਰਗੀਆਂ, ਆਪਣੇ ਪਹਿਲਾਂ ਇਹ ਪੁਰਾਣੀ ਸੋਚ ਹੁੰਦੀ ਸੀਗੀ ਵੀ ਯਾਰ ਇਹ ਚੀਜ਼ਾਂ ਵਾਸਤੇ ਕੀ ਟ੍ਰੇਨਿੰਗ ਦੀ ਲੋੜ ਆ, ਹਨਾ, ਵੀ ਮੁਰਗੀਆਂ ਘਰੇ ਰੱਖਣੀਆਂ ਇਹਦੇ ਵਾਸਤੇ ਕੀ ਲੋੜ ਆ।
ਹੂੰ।
ਪਰ ਅੱਜ ਕੱਲ੍ਹ ਜਿਹੜੇ ਇਹ ਕੰਮ ਹੈਗੇ ਬਿਜ਼ਨਸ ਦੇ ਤੌਰ ਤੇ ਕੀਤੇ ਜਾਂਦੇ ਆ, ਜਿਹੜੇ ਇਹ ਕਿੱਤੇ ਹੈਗੇ ਪ੍ਰੋਫੈਸ਼ਨਲ ਹੋ ਗਏ ਆ। ਤੇ ਜਦੋਂ ਕੋਈ ਵੀ ਕਿੱਤਾ ਆਪਾਂ ਬਿਜ਼ਨਸ ਦੇ ਤੌਰ ਤੇ ਕਰਨਾ ਹੈਗਾ, ਪ੍ਰੋਫੈਸ਼ਨਲ ਕਰਨਾ ਹੈਗਾ, ਤਾਂ ਉਹਦੇ ਲਈ ਆਪਾਂ ਨੂੰ ਸਾਰੀਆਂ ਗੱਲਾਂ ਧਿਆਨ 'ਚ ਰੱਖਣੀਆਂ ਪੈਂਦੀਆਂ। ਤੇ ਜੇ ਆਪਾਂ ਸਿੱਖ ਕੇ ਕੰਮ ਕਰਾਂਗੇ ਤਾਂ ਉਹਦਾ ਬੈਨੀਫਿਟ ਬਹੁਤ ਹੁੰਦਾ, ਨੁਕਸਾਨ ਤੋਂ ਬਚਦੇ ਆ, ਮਾਰਕੀਟ ਦਾ ਪਤਾ ਲੱਗਦਾ ਕਿਵੇਂ ਵੇਚਣੇ ਨੇ, ਕਿਵੇਂ ਖਰੀਦਣੇ ਨੇ। ਸੋ ਸਾਰੇ ਭਰਾ ਜਿਹੜੇ ਮੁਰਗੀਆਂ ਦਾ ਸ਼ੌਂਕ ਰੱਖਦੇ ਆ ਤੇ ਅੱਗੇ ਕੰਮ ਵਧਾਉਣਾ ਚਾਹੁੰਦੇ ਆ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰਿਓ। ਨੰਬਰ ਇਹਨਾਂ ਦਾ ਸਕਰੀਨ ਤੇ ਚੱਲ ਰਿਹਾ ਹੈਗਾ। ਇੱਕ ਦਿਨ ਦੀ ਟ੍ਰੇਨਿੰਗ ਹੋਊਗੀ ਬਾਈ ਜੀ, ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਤੇ ਜਿਹੜੇ ਭਰਾ ਮੁਰਗੀਆਂ ਦਾ ਕੰਮ ਕਰਨਾ ਚਾਹੁੰਦੇ ਆ, ਇੱਕ ਵਾਰ ਜ਼ਰੂਰ ਇਹਨਾਂ ਤੋਂ ਟ੍ਰੇਨਿੰਗ ਲੈ ਕੇ ਕੰਮ ਕਰਿਓ। ਧੰਨਵਾਦ ਬਾਈ।